ਪਿੰਡ ਧੁੱਲੇਵਾਲ ਸਤਲੁਜ ਦਰਿਆ ਦੇ ਧੁੱਸੀ ਬੰਨ ਉੱਤੇ ਜੋ ਆਮ ਆਦਮੀ ਪਾਰਟੀ ਦੇ ਹਲਕਾ ਸੰਗਠਨ ਇੰਚਾਰਜ ਨੇ ਤਜਿੰਦਰ ਸਿੰਘ ਗਰੇਵਾਲ, ਉਹ ਲੋਕਾਂ ਦੀ ਮਦਦ ਦੇ ਲਈ ਕਈ ਦਿਨਾਂ ਤੋਂ ਉੱਥੇ ਡਟੇ ਹੋਏ ਨੇ ਤੇ ਪ੍ਰਸ਼ਾਸਨ ਵੱਲੋਂ ਵੀ ਇਸ ਬੰਨ ਨੂੰ ਰੋਕਣ ਲਈ ਹਰ ਤਰ੍ਹਾਂ ਦੀ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ ਕਿ ਲੇਬਰ ਦੇ ਵੱਲੋਂ ਲੋਹੇ ਦੇ ਜਾਲ ਬਣਾਏ ਜਾ ਰਹੇ ਨੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਇੱਥੇ ਸਤਲੁਜ ਦਰਿਆ ਦੇ ਨੇੜੇ ਰਹਿਣ ਵਾਲੇ ਲੋਕਾਂ ਨੇ, ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਨੂੰ ਹਰ ਸਾਲ ਹੀ ਇਸੇ ਤਰ੍ਹਾਂ ਹੀ ਇਹ ਖਤਰਾ ਉਹਨਾਂ ਦੇ ਸਿਰ ਤੇ ਮੰਡਰਾਇਆ ਰਹਿੰਦਾ ਹੈ ਕਿ ਕਿਤੇ ਰਾਤ ਨੂੰ ਹੀ ਹੜ੍ਹ ਨਾ ਆ ਜਾਣ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਦੀ ਜੋ ਪੋਪੂਲਰ ਤੇ ਜੀਰੀ ਦੀ ਫਸਲ ਬੀਜੀ ਹੋਈ ਸੀ, ਉਹ ਵੀ ਸਾਰੀ ਪਾਣੀ ਦੇ ਤੇਜ਼ ਵਹਾਅ ਕਰਕੇ ਰੁੜ੍ਹ ਗਈ ਹੈ।
ਧੁੱਲੇਵਾਲ, ਜੋਗਿੰਦਰ ਕੌਰ ਮੇਰਾ ਨਾਂ ਹੈ।
ਵੀ ਕੀ ਇਹ ਜਿਹੜਾ ਦਰਿਆ ਦਾ ਇਹ ਹੈਗਾ ਰੌਲਾ, ਕੀ ਚੱਲ ਰਿਹਾ?
ਉਹ ਜੀ ਅਫਸਰ ਆਉਂਦੇ ਨੇ।
ਰੌਲਾ ਦੂਜਾ ਆਉਂਦੇ ਨੇ ਅਫਸਰ ਤੇ ਟੁਰ ਜਾਂਦੇ ਨੇ।
ਜਾਂਦੇ ਨੇ।
ਤੇ ਕੋਈ ਇੱਥੇ ਵੇਖ ਭਾਲ ਨਹੀਂ, ਕੋਈ ਕੁਛ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਨਿਆਣੇ ਰਾਤ ਨੂੰ ਸੌਂਦੇ ਨਹੀਂ।
ਹੈਗੀ। ਹੋਰ।
ਤੇ ਡਰਦੇ ਰਹਿੰਦੇ ਨੇ। ਅਸੀਂ ਆਪ ਡਰਨੇ, ਸਾਡਾ ਸਮਾਨ ਵੇਖ ਮਾੜਾ ਮੋਟਾ ਜਿਹੜਾ ਵੀ ਰੁੜ੍ਹ ਗਿਆ ਤੇ ਫੇਰ ਕੀ ਕਰਨਾ ਅਸੀਂ?
ਰਾਤ ਦੇ ਸਮਾਨ ਬੰਨ੍ਹ ਬੰਨ੍ਹ ਧਰੇ।
ਆਹੋ।
ਕਿੰਨਾ ਕੁ ਖਤਰਾ ਹੈ, ਕਿੰਨਾ ਕੁ ਸਾਲਾਂ ਤੋਂ ਇਹ ਕੁਝ ਦੇਖ ਰਹੇ ਹੋ?
ਇਹ ਤੇ ਕੋਈ ਮੈਂ ਨਹੀਂ, ਸਾਰੀ ਉਮਰ ਹੀ ਸਾਨੂੰ ਹੋ ਗਈ ਜਦ ਦੀਆਂ ਵਿਆਹੀਆਂ ਆਈਆਂ ਇੱਥੇ।
ਕੋਈ ਪੱਕਾ ਹੱਲ ਨਹੀਂ ਹੋਇਆ?
ਨਾ।
ਇਹ ਲੱਗੀਆਂ ਨੇ ਠੋਕਰਾਂ, ਮਾੜੀਆਂ ਮੋਟੀਆਂ ਠੋਕਰਾਂ ਲੱਗੀਆਂ ਨੇ ਤੇ ਹੁਣ ਨਹੀਂ ਰੁਕਦਾ, ਪਾਣੀ ਜ਼ਿਆਦਾ ਆ ਜਾਂਦਾ ਤੇ ਫਿਰ ਆਪੇ ਰੋੜ੍ਹ ਕੇ ਲੈ ਜਾਂਦਾ।
ਪਹਿਲਾਂ ਇੰਤਜ਼ਾਮ ਨਹੀਂ ਕਰਦੇ ਤੇ ਮਗਰੋਂ।
ਹਾਂਜੀ।
ਕੀ ਸੋਚਦੇ ਹੋ, ਕੀ ਹੋਣਾ ਚਾਹੀਦਾ?
ਸੋਚਨੇ ਆ ਵੀ ਕਿੱਧਰ ਜਾਈਏ ਰਾਤ ਨੂੰ, ਜੇ ਹਨੇਰੇ ਕੁ ਵੇਲੇ ਆ ਜੇ ਰਾਤ ਨੂੰ ਪਾਣੀ, ਤੇ ਕਿੱਧਰ ਨਿਆਣੇ ਲੈ ਕੇ ਜਾਵਾਂਗੇ?
ਤੇ ਐਂ ਵੀ ਚੰਗੀਆਂ ਲੱਗੇ।
ਬੀਬੀ।
ਰਾਤ ਇੱਥੇ ਬਈ ਬੱਚੇ ਔਖੇ ਹੋਏ ਨੇ ਤੇ ਨਾ ਨੇੜੇ ਸ਼ਹਿਰ ਏ ਨਾ ਕੁਛ ਏ, ਤੇ ਬਈ ਕਿੱਧਰ ਜਾਈਏ, ਕਿੱਧਰ ਨਾ ਜਾਈਏ? ਜੇ ਰਾਤ ਨੂੰ ਬੰਨ ਟੁੱਟ ਜਾਵੇ ਤੇ ਅਸੀਂ ਕਿੱਧਰ ਜਾਵਾਂਗੇ? ਤੇ ਕੀ ਸਾਡਾ ਇੱਥੇ ਹੀਲਾ ਵਸੀਲਾ ਏ, ਤੂੰ ਦੱਸ ਪਹਿਲਾਂ। ਹਾਂ, ਆਹੋ, ਸਰਕਾਰ ਹੁਣ ਸਾਨੂੰ ਕੀ ਪਤਾ, ਅਸੀਂ ਕਿਹੜਾ ਪੜ੍ਹੇ ਲਿਖੇ ਆ, ਅਨਪੜ੍ਹ ਆ, ਨਾ ਸਾਨੂੰ ਕੋਈ ਆਵੇ ਨਾ ਜਾਵੇ। ਤੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਪੜ੍ਹੇ ਨੇ ਤੇ ਕੋਈ ਉਹ ਸ਼ਹਿਰਾਂ 'ਚ, ਕੋਈ ਆਰਾਂ, ਕੋਈ ਪਰਾਂ ਹੈ। ਆਹੋ।
ਕੀ ਇਹ ਬੰਦ ਤੋਂ ਕੀ ਡਰ ਆ ਤੁਹਾਨੂੰ, ਕੀ
ਤੇ ਬੰਨ ਤੋਂ ਸਾਨੂੰ ਡਰ ਹੀ ਆ ਬਈ ਇਹ ਵੇਖ, ਇੱਕ ਤੇ ਦੋ ਕਰਮਾਂ ਰਹਿ ਗਈਆਂ ਨੇ ਤੇ ਇਹ ਬੰਨ ਟੁੱਟ ਜਾਵੇ ਤੇ ਸਾਡੇ ਘਰਾਂ ਨੂੰ ਜਾ ਪਏਦਾ। ਹੋਰ ਕੀ, ਡਰ ਤੇ ਆਈ ਏ। ਆਹੋ।
ਇਹ ਆਈ ਵਾਰ ਇਹ ਕੁਛ ਹੁੰਦਾ ਹੈ, ਕੋਈ ਪੱਕਾ ਹੱਲ ਨਹੀਂ ਹੋਇਆ?
ਹੁਣ ਪੱਕਾ ਹੱਲ ਤੇ ਆਹੀ ਹੁੰਦਾ, ਠੋਕਰਾਂ ਲਾ ਜਾਂਦੇ ਨੇ, ਠੋਕਰਾਂ ਲਾਉਂਦੇ ਨੇ ਤੇ ਬਾਅਦ ਵਿੱਚ ਕੋਈ ਬਾਤ ਨਹੀਂ ਪੁੱਛਦਾ ਹੈਗਾ। ਹਾਂ, ਆਹੋ।
ਕਦੇ ਕੋਈ ਮੁਆਵਜ਼ਾ ਮਿਲਿਆ ਇੱਥੇ ਕਿ ਲੋਕਾਂ ਦੀ ਜ਼ਮੀਨ ਵੀ ਹੜ੍ਹ ਗਈ?
ਮੁਲਾਜ਼ਮਾਂ ਮੈਂ ਪਾਰ ਦੀ ਪੈਲੀ ਦੇ ਵਿੱਚ ਪਤਾ ਨਹੀਂ ਹੁਣ ਮਿਲਦਾ ਕਿ ਨਹੀਂ ਮਿਲਦਾ ਹੈਗਾ, ਮੈਨੂੰ ਕੋਈ ਪਤਾ ਨਹੀਂ ਵੀਰ। ਹਾਂ, ਆਹੋ, ਤੇ ਆਈ ਸਾਲ ਇਹ ਗੱਲ ਹੁੰਦੀ, ਆਏ ਸਾਲ ਇਹ ਗੱਲ ਹੁੰਦੀ। ਹਾਂ।
ਕਿੰਨਾ ਕੁ ਚਿਰ ਹੋ ਗਿਆ ਪਿੰਡ 'ਚ ਰਹਿੰਦਿਆਂ ਨੂੰ?
ਉਹ ਭਰਾਵਾ, ਸਾਰੀ ਉਮਰ ਹੀ ਹੋ ਚੱਲੀ ਏ। ਹਾਂ, ਬੁੱਢੇ ਤੇ ਹੋ ਗਏ ਹੁਣ। ਆਹੋ।
ਇਹੀ ਕੁਛ ਚੱਲ ਰਿਹਾ, ਗਾਹਾਂ ਵੀ ਇਹੀ ਚੱਲੂ?
ਕੀ ਪਤਾ ਹੁਣ ਮਹਾਰਾਜ ਨੂੰ ਪਤਾ ਹੈ।
ਸਰਕਾਰ ਨੂੰ ਅਪੀਲ ਨਹੀਂ ਕੋਈ ਇਹਨੂੰ ਪੱਕੇ ਕਰਨ ਕੁਛ?
ਹੁਣ ਕੀ ਸਰਕਾਰ ਨੂੰ ਅਸੀਂ ਅਪੀਲ ਕਰੀਏ? ਹੁਣ ਆਉਂਦੇ ਨੇ ਤੇ ਪੁੱਛ ਕੇ ਟੁਰ ਜਾਂਦੇ ਨੇ, ਸਾਨੂੰ ਹੁਣ ਕੀ ਪਤਾ ਹੋਵੇ। ਆਹੋ, ਅਸੀਂ ਕਿਹੜਾ ਪੜ੍ਹੇ ਆ? ਹਾਂ, ਮੈਨੂੰ ਤੇ ਇੰਨੀ ਗੱਲ ਵੀ ਨਹੀਂ ਆਉਂਦੀ। ਮੈਂ ਤੇ ਆਖਿਆ ਚੱਲ ਲਿਆ ਮੈਂ ਕਰਨੀ ਦੁਖੀ ਹੋ ਕੇ, ਇੱਕ ਤੇ ਦੋ ਕਰਮਾਂ ਰਹਿ ਗਈਆਂ ਨੇ ਬੰਨ, ਤੇ ਇਹਦਾ ਕੀ ਕਰੀਏ ਬਾਈ?
ਅਸੀਂ ਬਸ ਖੇਤੀਬਾੜੀ ਦਾ ਹੀ ਕਰਦੇ ਹਾਂ, ਦਿਹਾੜੀ ਦੱਪਾ ਕਰਦੇ ਹਾਂ।
ਇਹ ਅੱਜ ਕਿੱਥੇ ਖੜੇ ਹੋ, ਕੀ ਪੋਜੀਸ਼ਨ ਹੈ ਇੱਥੇ ਕਿਹੜਾ?
ਇੱਥੇ ਜੀ ਢਾਹ ਲੱਗੀ ਹੋਈ ਹੈ, ਕੱਲ ਪਰਸੋਂ ਦੀ ਢਾਹ ਲੱਗੀ ਸੀਗੀ। ਹੁਣ ਇਹ ਹੈਗਾ 2-2.5 ਖੇਤ ਜ਼ਮੀਨ ਜਿਹੜੀ ਹੈਗੀ ਇੱਥੋਂ ਰੇੜ ਲੈ ਗਿਆ। ਇਹ ਪਾਣੀ ਦੀ ਮਾਰ ਦੇ ਵਿੱਚ 2-2.5 ਕਿੱਲੇ ਜ਼ਮੀਨ ਜਿਹੜੀ ਹੈ ਚਲੀ ਗਈ ਹੈ। ਤਾਂ ਇਹ ਜਦ ਦਾ ਪ੍ਰਸ਼ਾਸਨ ਨੇ ਉਪਰਾਲਾ ਕੀਤਾ ਹੈਗਾ ਤੇ ਜਦ ਦਾ ਕੁਛ ਟਿਕਾ ਹੋ ਗਿਆ ਹੈਗਾ, ਹੁਣ ਵਾਢ ਨਹੀਂ ਲੱਗੀ ਹੈਗੀ।
ਇਹ ਆਈ ਵਾਰ ਇਹ ਹੜ੍ਹਾਂ 'ਚ ਇਹੀ ਕੁਛ ਹੁੰਦਾ ਹੈ ਇਹ?
ਹਾਂ ਜੀ, ਹਾਂ ਜੀ, ਕਦੇ ਉਧਰ ਲੱਗ ਗਈ, ਕਦੇ ਇੱਧਰ ਲੱਗ ਗਈ, ਬਸ ਇਹੀ ਕੰਮ ਹੁੰਦਾ ਜੀ।
ਕੋਈ ਸਰਕਾਰ ਨੇ ਕੋਈ ਇਦਾਂ ਤਾਂ ਨਹੀਂ ਕਰਿਆ ਇਹਨੂੰ ਕੋਈ ਪੱਕਾ ਕਰਨ ਜਾਂ ਹੋਰ ਬਾਰੇ, ਜੇ ਇਹ ਨਾ ਮੁੜ ਕੇ ਹੋਵੇ?
ਬਸ ਜੀ, ਜਦੋਂ ਪੁਕਾਰ ਕਰੀਦੀ ਹੈ, ਜਦੋਂ ਟਾਈਮ ਦੀ ਟਾਈਮ ਫਿਰ ਸਰਕਾਰ ਜਿਹੜਾ ਪ੍ਰਸ਼ਾਸਨ ਹੈਗਾ ਉਹ ਪਹੁੰਚਦਾ ਹੈਗਾ, ਜਿੰਨੀ ਕੁ ਮਦਦ ਕਰ ਸਕਦੇ ਉਹ ਕਰਦੇ ਹੈਗੇ ਆ।
ਆਈ ਵਾਰ ਨੁਕਸਾਨ ਤਾਂ ਹੁੰਦਾ।
ਨੁਕਸਾਨ ਹੁੰਦਾ ਜੀ, ਆਈ ਵਾਰ ਨੁਕਸਾਨ ਹੁੰਦਾ। ਇਹ ਜਿਹੜਾ ਬੰਨ ਸੀਗਾ, ਇਹ ਪਹਿਲਾਂ ਇੱਥੇ 50-60 ਕਿੱਲੇ ਜ਼ਮੀਨ ਜਿਹੜੀ ਸਾਡੀ ਬਾਹਰ ਸੀਗੀ, ਉਹ ਵਿੱਚ ਜਾ ਚੁੱਕੀ ਹੈ। ਧੁੱਲੇਵਾਲ ਪਿੰਡ ਜਿਹੜਾ ਸੀਗਾ, ਇਹ ਦਰਿਆ ਤੋਂ 2 ਕਿਲੋਮੀਟਰ ਪਰੇ ਸੀਗਾ ਤੇ ਜਿਹੜਾ ਹੁਣ ਨਾਲ ਹੀ ਲੱਗਿਆ ਹੋਇਆ।
ਕੀ ਡਿਮਾਂਡ ਕਰਦੇ ਹੋ, ਇਹਦਾ ਕੀ ਪਰਮਾਨੈਂਟ ਹੱਲ ਕੀ ਸੋਚਦੇ ਹੋ?
ਬਸ ਡਿਮਾਂਡ ਇਹੀ ਹੈ, ਇੱਥੇ ਸਪਰ ਲੱਗੇ ਜਾਣ ਬਈ ਇੱਥੇ ਠੋਕਰ ਜਿਹੜੀ ਪੱਥਰਾਂ ਦੀ ਲੱਗ ਜਾਊਗੀ, ਜਿਹੜੀ ਬਾਕੀ ਜ਼ਮੀਨ ਹੈਗਾ ਉਹਦਾ ਬਚਾਓ ਹੋ ਜਾਊਗਾ।
ਪਿੰਡ ਦੇ ਬਹੁਤੇ ਲੋਕ ਕੀ ਕਰਦੇ ਨੇ?
ਬਸ ਪਿੰਡ ਦੇ ਗਰੀਬ ਬੰਦੇ ਹੈਗੇ ਆ ਜੀ, ਆਪਣਾ ਦਿਹਾੜੀ ਦੱਪਾ ਜਾਂ ਕੋਈ ਆਪਣਾ ਮਾੜਾ ਮੋਟਾ ਖੇਤੀ ਦਾ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਜੀ।
ਕਿੰਨੇ ਕੁ ਲੋਕਾਂ ਦੀਆਂ ਜ਼ਮੀਨਾਂ ਵਿੱਚ ਵਹਿ ਗਈਆਂ, ਤੁਸੀਂ ਦੱਸ ਦਿਓ?
ਇਹ ਜਿੰਨੇ ਆਪਣੇ ਪਿੰਡ ਦੇ ਬੰਦੇ ਹੈਗੇ ਆ ਨਾ, ਆਪਣਾ ਜਿੰਨਾ ਪਿੰਡ ਬੈਠਾ, ਸਾਰਿਆਂ ਦੀਆਂ ਜ਼ਮੀਨਾਂ ਵਿੱਚ ਰੁੜੀਆਂ ਹੋਈਆਂ ਨੇ। ਮਿਲਿਆ ਕਿਸੇ ਨੂੰ ਕੁਝ ਨਹੀਂ ਹੈਗਾ।
ਹਾਂਜੀ, ਨਾਮ ਦੱਸ ਦਿਓ ਆਪਣਾ।
ਤੁਹਾਡਾ?
ਨਾਮ ਜੀ ਰਮਨਦੀਪ।
ਕਿਹੜਾ ਪਿੰਡ ਹੈ?
ਪਿੰਡ ਮਾਛੀਆਂ ਕਲਾਂ ਜੀ।
ਇੱਥੇ ਕੀ ਕਰ ਰਹੇ ਹੋ, ਕੀ ਬਣਾ ਰਹੇ ਹੋ?
ਇੱਥੇ ਹੀ ਜਾਲ ਬਣਾ ਰਹੇ ਹਾਂ ਜੀ ਦਰਿਆ ਚ ਲਾਉਣ ਨੂੰ।
ਇਹ ਕਿੱਦਾਂ ਬਣਾਉਂਦੇ ਹੋ, ਕਿੱਥੋਂ ਸਿੱਖਿਆ ਤੁਸੀਂ?
ਇਹ ਤਾਂ ਬਾਪੂ ਕੇ ਕਰਦੇ ਹੁੰਦੇ ਸੀ, ਉੱਥੋਂ ਹੀ ਸਾਨੂੰ ਵੀ ਗੁਣ ਆ ਗਿਆ।
ਇਹ ਤੁਹਾਨੂੰ ਕਿਹਨੇ ਲਾਇਆ ਹੈ? ਕੀ ਇਹਦੇ ਤੁਹਾਨੂੰ ਪੈਸੇ ਮਿਲਦੇ ਆ, ਕੀ ਖਰਚਾ ਮਿਲਦਾ?
ਇਹਦਾ ਸਾਨੂੰ 2 ਰੁਪਏ ਸਕੁਏਅਰ ਫੁੱਟ ਮਿਲਦੇ ਆ ਜੀ। ਹਾਂਜੀ, ਤੇ ਠੇਕਾ ਹੁੰਦਾ ਸਾਡਾ।
ਬਾਕੀ ਕਿਵੇਂ ਗੁਜ਼ਾਰਾ ਕਰਦੇ ਹੋ, ਆਮ ਦਿਨਾਂ 'ਚ ਕੀ ਕਰਦੇ ਹੋ?
ਆਮ ਦਿਨਾਂ ਜੀ ਕੋਈ ਕੰਮ ਮਿਲ ਜਾਵੇ ਕਰ ਲਈਦਾ ਜੀ।
ਭਾਈ ਜੀ, ਕੰਮ ਕਾਰ ਜ਼ਿਆਦਾ ਦਾ ਚੱਲ ਪੈਂਦਾ ਇਹਦੇ ਵਾਸਤੇ।
ਇਹ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇੱਥੇ ਲੱਗਿਆਂ ਨੂੰ, ਕਿੰਨੇ ਕੁ?
ਇੱਥੇ ਸਾਨੂੰ 6-7 ਦਿਨ ਹੋ ਗਏ ਆਇਆਂ ਨੂੰ, ਤਾਂ ਦਿਨ ਰਾਤ ਇੱਥੇ ਚੱਲ ਰਿਹਾ ਕੰਮ। ਹਾਂਜੀ, ਤੇ ਬਾਕੀ
ਕਿੰਨਾ ਕੁ ਔਖਾ ਕੰਮ ਹੈ? ਕੀ ਇਹ ਕਾਹਦੇ ਨਾਲ ਬਣਾਉਂਦੇ ਹੋ? ਕੀ ਹੈ ਇਹ ਤਾਰ, ਕੀ ਹੈ?
ਇਹ ਤਾਰ ਜੀ ਆਉਂਦੀ ਆ ਉੱਤੋਂ ਕੀ ਨਾਮ ਆ ਜੀ, ਜਲੰਧਰ ਤੋਂ ਆਉਂਦੀ ਆ ਤਾਰ, ਠੇਕੇਦਾਰ ਦੀ ਹੁੰਦੀ ਆ ਤਾਰ, ਸਾਡਾ ਹੁੰਦਾ ਠੇਕਾ, ਤਾਂ ਇਹ ਸਾਰਾ ਕੁਝ ਠੇਕੇਦਾਰ ਦੇ ਥਰੂ ਚੱਲ ਰਿਹਾ ਅਤੇ ਉਹ ਤੋਂ ਸਾਨੂੰ ਪੈਸਾ ਪੂਸਾ ਮਿਲਦਾ ਜੀ।
ਹੁਣ ਤੱਕ ਤੁਸੀਂ ਕਿੰਨੇ ਕੁ ਇਹ ਬਣਾ ਕੇ ਇਹਦੇ 'ਚ ਕੀ ਬੋਰੀਆਂ ਰੱਖਦੇ ਹੋ, ਕੀ ਕਰਦੇ ਹੋ?
ਇਹ ਬਣਾ ਕੇ ਅਸੀਂ ਡੱਬਾ ਦੇ ਦਿੰਦੇ ਹਾਂ, ਤਾਂ ਉਹ ਸਾਹਮਣੇ ਦੂਜੀ ਲੇਬਰ ਉਹ ਵਿੱਚ ਬੋਰੀਆਂ ਭਰਦੀ ਆ ਤਾਂ ਠੋਕਰ 'ਤੇ ਬਣਾ ਰਿਬਟਮੈਂਟਾਂ ਲਾਉਂਦੀ ਆ ਮੂਹਰੇ ਕਿ ਦਰਿਆ ਦਾ ਪਾਣੀ ਰੋਕ ਸਕੀਏ।
ਕਿੰਨਾ ਕੁ ਔਖਾ ਲੱਗਦਾ ਕੰਮ, ਡਰ ਨਹੀਂ ਲੱਗਦਾ ਉਰੇ ਦਰਿਆ ਕੋ ਆ ਕੇ ਕੰਮ ਕਰਨ?
ਡਰ ਕੀ ਲੱਗਣਾ ਜੀ, ਹੁਣ ਦੂਜੇ ਬੰਦੇ ਨੇ ਪਿੰਡ ਪੁੰਡ ਵੀ ਜਾਣਾ ਹੀ ਪੈਂਦੇ ਆ ਜੀ, ਜਿੱਥੇ ਸਾਨੂੰ ਬੁਲਾਉਂਦੇ ਆ ਬਾਊ ਉੱਥੇ ਚੱਲ ਜਾਂਦੇ ਆ।
ਤੇ ਪਿੰਡ ਮਾਛੀਆਂ ਕਲਾਂ, ਅਸਾਂ ਮਾਛੀਆਂ ਕਲਾਂ ਦੇ ਇੱਥੇ ਧੁੱਲੇਵਾਲ ਕੰਮ ਕਰਨ ਆਏ ਹਾਂ ਜੀ। ਇੱਕ ਮੈਂ, ਦੋ ਨਾਲ ਮੇਰੇ ਬੱਚੇ ਨੇ ਜੀ। ਬਾਕੀ ਹੋਰ ਕੰਮ ਇਹੀ ਹੈ ਜੀ, ਜਿੰਨਾ ਕੁ ਚਿਰ ਸੀਜ਼ਨ ਚੱਲ ਜਾਂਦਾ ਤਾਂ ਕੰਮ ਕਰ ਲੈਂਦੇ ਹਾਂ, ਜੇ ਸੀਜ਼ਨ ਖਤਮ ਹੋ ਜਾਂਦਾ ਫਿਰ ਹੋਰ ਕੰਮ ਲੱਕੜ ਲੁੱਕੜ ਦਾ, ਇੱਦਾਂ ਬਾਹਰ ਬੂਹਰ ਦਾ ਮਿਹਨਤ ਮਜ਼ਦੂਰੀ ਕਰ ਲਈ।
ਇਹ ਕਿੱਦਾਂ ਕੰਮ ਹੈ, ਕੀ ਹੈ ਇਹ, ਕਿੱਦਾਂ ਸਿੱਖਿਆ ਇਹ ਤੁਸੀਂ?
ਕੰਮ ਠੀਕ ਹੈ ਜੀ, ਮੇਰਾ ਬ੍ਰਦਰ ਸੀ ਵੱਡਾ, ਉਹਨੇ ਮੈਨੂੰ ਸਿਖਾਇਆ ਸੀਗਾ ਜੀ। ਉਸ ਤੋਂ ਬਾਅਦ ਫਿਰ ਮੈਂ ਆਪਣੇ ਬੱਚਿਆਂ ਨੂੰ ਸਿਖਾਇਆ ਗਾ। ਇਸ ਤਰ੍ਹਾਂ ਹੌਲੀ ਹੌਲੀ ਸਾਡੀ ਇਹ ਲਾਤ ਚੱਲਦੀ ਆ ਰਹੀ ਹੈ। ਸਾਨੂੰ ਕੰਮ ਜਾਣੀ ਕਿ ਵਧੀਆ ਚੰਗਾ ਲੱਗਦਾ ਕਰਨਾ।
ਇਹ ਤਾਰ ਕਿੱਥੋਂ ਲਿਆਉਂਦੇ ਹੋ, ਇਹ ਕਿੱਦਾਂ
ਇਹ ਤਾਰ ਠੇਕੇਦਾਰ ਦੀ ਹੁੰਦੀ ਹੈ ਜੀ, ਸਾਡੀ ਮਿਹਨਤ ਹੁੰਦੀ ਹੈ, ਅਸੀਂ ਆਪਣੀ ਮਿਹਨਤ ਕਰਕੇ ਮਿਹਨਤ ਲੈਂਦੇ ਹਾਂ। ਹਾਂਜੀ।
ਕਿੰਨੀ ਕੁ ਦਿਹਾੜੀ ਬਣ ਜਾਂਦੀ ਹੈ ਜੀ?
ਦਿਹਾੜੀ ਬਣ ਜਾਂਦੀ ਜੀ, 500-700 ਰੁਪਏ ਬਣ ਜਾਂਦਾ। 500 ਬਣ ਗਿਆ ਕਦੀ।
ਕਿੰਨਾ ਕੁ ਔਖਾ ਕੰਮ ਹੈ? ਕੋਈ ਇਹਦੀ ਟ੍ਰੇਨਿੰਗ ਲਈ ਹੈ ਕਿ ਇੱਦਾਂ ਹੀ ਸਿੱਖ?
ਨਾ ਜੀ, ਇੱਦਾਂ ਹੀ ਬਸ ਤੁਰਦੇ ਫਿਰਦੇ, ਜਿੱਦਾਂ ਕਿਸੇ ਨਾਲ ਦਿਹਾੜੀ ਜਾਣ ਲੱਗੇ, ਦਿਹਾੜੀ ਤੋਂ ਕਰਦੇ ਕਰਦੇ ਤੇ ਹੌਲੀ ਹੌਲੀ ਹੱਥ ਸਿੱਧਾ ਹੋ ਗਿਆ, ਹੱਥ ਸਿੱਧਾ ਹੋ ਗਿਆ, ਆਪਣਾ ਕਰਨ ਲੱਗ ਗਏ, ਆਪਣੇ ਤੋਂ ਆਪਣੇ ਬੱਚੇ ਗਾਂਹ ਸਿਖਾ ਲਏ। ਇਸ ਤਰ੍ਹਾਂ ਦੀ ਇਹ ਲਾਰ ਹੀ ਤੁਰੀ ਆਉਂਦੀ ਹੈ, ਬਸ ਆਹੀ ਕੰਮ ਮਜ਼ਦੂਰੀ ਦਾ ਹੀ।
ਹੁਣ ਤੱਕ ਕਿੰਨੇ ਕੁ ਬਣਾ ਚੁੱਕੇ ਹੋ ਜਾਲ ਇਹ?
ਇੱਥੇ ਜੀ, ਇੱਥੇ ਬਣ ਗਿਆ ਹੋਣਾ ਜੀ 500 ਜਾਲ ਜੀ। ਹਾਂਜੀ।
ਆਏ ਸਾਲ ਕਿੰਨੇ ਕੁ ਦਿਨ ਹੋ ਗਏ ਲੱਗਿਆਂ ਨੂੰ?
ਸਾਨੂੰ ਹੋ ਗਏ ਨੇ 5 ਕੁ ਦਿਨ, 6 ਦਿਨ ਹੋ ਗਏ।
ਆਏ ਸਾਲ ਆਉਂਦੇ ਨੇ ਉਰੇ, ਹਾਲਾਤ ਕਿੱਦਾਂ ਦੇ ਨੇ ਵੈਸੇ?
ਹਾਲਾਤ ਜੇ ਪਹਿਲਾਂ ਤਾਂ ਬਹੁਤ ਜ਼ਿਆਦਾ ਮਾੜੇ ਸੀ, ਹੁਣ ਤਾਂ ਕੁਛ ਕੰਟਰੋਲ ਹੋ ਗਿਆ ਜੀ। ਹਾਂਜੀ, ਅੱਗੇ ਨਾਲੋਂ ਬਹੁਤ ਜ਼ਿਆਦਾ ਕੰਟਰੋਲ ਹੋ ਗਿਆ ਪਾਣੀ।
ਹੁਣ ਕੋਈ ਫੌਰੀ ਡਰ ਤਾਂ ਨਹੀਂ ਇੱਥੇ?
ਕੋਈ ਨਹੀਂ, ਇੰਨਾ ਡਰ ਨਹੀਂ ਜੀ, ਨਾਲ ਨਾਲ ਲੱਗੀ ਜਾਂਦਾ। ਜਿੱਥੇ ਕੋਈ ਮਾੜਾ ਮੋਟਾ ਖਤਰੇ ਵਾਲਾ ਕੰਮ ਹੁੰਦਾ, ਉੱਥੇ ਜੀ ਜਾਲ ਤੇ ਬੋਰੇ ਲੱਗੀ ਜਾਂਦੇ ਨੇ, ਨਾਲ ਨਾਲ ਰਿਪੇਅਰ ਹੋ ਜਾਂਦੀ ਹੈ। ਹਾਂਜੀ।
ਹਾਂਜੀ।
ਤੁਹਾਡਾ ਕੀ ਨਾਮ ਹੈ ਜੀ, ਕੀ ਕਰਦੇ ਹੋ, ਇੱਥੇ ਕਿੱਥੇ ਆਏ ਹੋ?
ਤੇਜਿੰਦਰ ਸਿੰਘ ਗਰੇਵਾਲ ਜੀ, ਆਮ ਆਦਮੀ ਪਾਰਟੀ ਹਲਕਾ ਸੰਗਠਨ ਇੰਚਾਰਜ ਸਮਰਾਲਾ।
ਇਹ ਕੀ ਪੋਜੀਸ਼ਨ ਹੈ ਜੀ, ਇੱਥੇ ਕਿਹੜੀ ਜਗ੍ਹਾ ਇਹ ਕਿੱਥੇ ਆਏ ਹੋ ਤੁਸੀਂ, ਕੀ ਮੈਟਰ ਹੈ?
ਇਹ ਵੀਰ ਜੀ ਹਲਕਾ ਸਮਰਾਲਾ ਦੇ ਵਿੱਚ ਮਾਛੀਵਾੜਾ ਵਿਖੇ ਪਿੰਡ ਧੁੱਲੇਵਾਲ ਪੈਂਦਾ ਵਾ, ਜਿੱਥੇ ਕਿ ਇੱਕ ਪਿਛਲੇ ਕਈ ਦਿਨਾਂ ਤੋਂ ਹੜ੍ਹ ਦੇ ਹਾਲਾਤ ਕਾਫੀ ਖਰਾਬ ਸੀਗੇ।
ਹੜ੍ਹ ਜਿਵੇਂ ਕਿ ਪੂਰੇ ਪੰਜਾਬ 'ਚ ਮਾਰ ਮਾਰਿਆ ਵਾ, ਉਸੇ ਤਰੀਕੇ ਨਾਲ ਇੱਥੇ ਸਾਡਾ ਪਿੰਡ ਧੁੱਲੇਵਾਲ ਵਿਖੇ ਐਮਐਲਏ ਸਾਹਿਬ ਵੱਲੋਂ ਸਾਡੀ ਡਿਊਟੀ ਇੱਥੇ ਲੱਗੀ ਹੋਈ ਆ ਵੀ ਜੇ ਇੱਥੇ ਕਿਤੇ ਵੀ ਕੋਈ ਹਾਲਾਤ ਖਰਾਬ ਹੁੰਦੇ ਨੇ ਤਾਂ ਤੁਸੀਂ ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਅਤੇ ਪ੍ਰਸ਼ਾਸਨ ਨੂੰ ਨਾਲ ਨਾਲ ਇਨਫੋਰਮ ਕਰਨਾ ਵਾ ਵੀ ਕਿਤੇ ਵੀ ਕੋਈ ਲਾਪਰਵਾਹੀ ਨਾ ਹੋਵੇ। ਪਿਛਲੇ ਕਈ ਦਿਨਾਂ ਤੋਂ ਪ੍ਰਸ਼ਾਸਨ ਵੀ ਪੂਰੀ ਜੱਦੋ-ਜਹਿਦ ਨਾਲ ਇੱਥੇ ਲੱਗੇ ਹੋਏ ਨੇ ਜੀ। ਅਤੇ ਜਿਵੇਂ ਤੁਸੀਂ ਪਾਣੀ ਦਾ ਲੈਵਲ ਵੀ ਦੇਖ ਰਹੇ ਹੋ, ਇਹ ਕਦੇ ਵੱਧ ਜਾਂਦਾ, ਕਦੇ ਘੱਟ ਜਾਂਦਾ ਜੀ। ਕੱਲ੍ਹ ਮੰਨ ਕੇ ਚੱਲੀਏ ਤਾਂ ਪਿਛਲੇ ਜਿਹੜੇ ਆਪਣੇ ਖੇਤ ਵੀ ਨੇ, ਇਹ ਸਾਰੇ ਤੱਕ ਪਾਣੀ ਆ ਚੁੱਕਿਆ ਸੀ ਜੀ, ਪਰ ਅੱਜ ਪਰਮਾਤਮਾ ਦੀ ਕਿਰਪਾ ਨਾਲ ਪਾਣੀ ਘੱਟ ਚੁੱਕਿਆ ਵਾ, ਜੋ ਕਿ ਥੋੜ੍ਹਾ ਪਿੱਛੇ ਮੁੜ ਗਿਆ ਵਾ ਜੀ।
ਕਿੱਦਾਂ ਲੱਗਦਾ ਤੁਹਾਨੂੰ ਵੀ ਇੱਥੇ ਹਾਲੇ ਹੋਰ ਖਤਰਾ ਕਾਇਮ ਹੈ?
ਹਾਂਜੀ, ਜਿਵੇਂ ਦੇਖੋ ਪਿੱਛੋਂ ਅਲਰਟ ਆ ਰਿਹਾ ਵਾ ਸਰਕਾਰ ਵੱਲੋਂ ਵੀ ਜਾਂ ਪਿੱਛੋਂ ਬਈ ਇੱਕ ਦੋ ਦਿਨ ਦਾ ਹਾਲੇ ਖਤਰਾ ਬਣਿਆ ਹੋਇਆ ਵਾ। ਆਪਾਂ ਬਸ ਇਹੀ ਪਰਮਾਤਮਾ ਅੱਗੇ ਅਰਦਾਸ ਆ ਵੀ ਬਰਸਾਤਾਂ ਰੁਕਣ ਤਾਂ ਆਪਣਾ ਥੋੜ੍ਹਾ ਸਾਹ ਆਊਗਾ। ਪਾਣੀ ਦਾ ਲੈਵਲ ਕਿਉਂਕਿ ਜਿਉਂ-ਜਿਉਂ ਘਟੂਗਾ ਤਾਂ ਇਹ ਮਾਰ ਵੀ ਮਾਰਦਾ ਵਾ, ਇਹ ਮਿੱਟੀ ਖੋਰਦਾ ਵਾ, ਘਟ ਕੇ ਗੋਲ ਗੋਲ ਘੁੰਮਦਾ ਵਾ। ਜੇ ਪਾਣੀ ਦਾ ਲੈਵਲ ਉੱਚਾ ਰਹਿੰਦਾ ਤਾਂ ਉਹ ਸਮੂਥਲੀ ਚੱਲਦਾ ਰਹਿੰਦਾ ਵਾ।
ਕੀ ਕੀ ਕੰਮ ਕੀਤੇ ਨੇ ਜਿਹੜੇ ਪਿਛਲੇ ਨੇ, ਕੀ ਪ੍ਰਬੰਧ ਕੀਤਾ ਇੱਥੇ ਕੋਈ?
ਪਿਛਲੇ ਦਿਨਾਂ 'ਚ ਵੀ ਜੀ ਐਸਡੀਐਮ ਸਾਹਿਬ ਦੀ ਦੇਖ ਰੇਖ 'ਚ, ਐਮਐਲਏ ਸਾਹਿਬ ਦੀ ਦੇਖ ਰੇਖ 'ਚ ਦੇ ਵਿੱਚ ਅਸੀਂ ਇੱਥੇ ਆਪਣਾ ਮੰਨ ਕੇ ਚਲੋ ਵੀ ਪਹਿਲੇ ਦਿਨ ਤਾਂ 100 ਮਨਰੇਗਾ ਵਾਲੇ ਇੱਥੇ ਲੱਗੇ ਹੋਏ ਸੀ, 100 ਆਪਣੇ ਲੱਗੇ ਸੀ ਲੇਬਰ ਵਾਲੇ, ਉਸ ਤੋਂ ਬਾਅਦ 250 ਦੇ ਕਰੀਬ ਕਰਤੇ। ਲੇਬਰ ਵੀ ਕੀ ਸਾਡੇ ਯੋਧਾ ਹੀ ਨੇ ਜਿਹੜੇ ਸਾਨੂੰ ਬਚਾਉਣ ਲਈ ਦਿਨ ਰਾਤ ਇੱਕ ਕਰ ਰਹੇ ਨੇ ਜੀ। ਉਹ ਦਿਨ ਰਾਤ ਕੰਮ ਚੱਲਦਾ ਸੀ ਜੀ। ਉਹਨਾਂ ਨੇ ਇੱਥੇ ਕਰੇਟ ਦੇ ਵਿੱਚ ਬੋਰੀਆਂ ਭਰ ਭਰ ਕੇ ਇੱਥੇ ਕਰੇਟ ਲਾ ਕੇ ਤਾਂ ਇਹ ਸਾਡੀ ਢਾਬ ਨੂੰ ਬਚਾ ਕੇ ਰੱਖਿਆ ਵੀ ਮਿੱਟੀ ਘੱਟ ਘੱਟ ਖੁਰੀ ਆ ਤਾਂ ਇਹ ਉਹ ਮਾਰ ਨਹੀਂ ਅੱਗੇ ਤੱਕ ਵਧੀ ਹੈਗੀ।
ਹੁਣ ਤੱਕ ਦੀ ਗੱਲ ਕਰੀਏ ਤਾਂ ਹੁਣ ਤੱਕ ਕਿੰਨੇ ਕੁ ਜਿਹੜਾ ਖੇਤਾਂ ਦਾ ਨੁਕਸਾਨ ਹੋ ਚੁੱਕਿਆ ਤੇ ਕਿੰਨਾ ਕੁ ਜਿਹੜਾ ਉਹਦਾ ਵਹਿ ਚੁੱਕੀ ਹੈ ਜ਼ਮੀਨ?
ਜਾਂ ਉਹਦੀ ਮਾਰ ਕਿੱਥੇ ਤੱਕ ਪਈ ਆ, ਉਹ ਸਾਨੂੰ ਪਟਵਾਰੀ ਜਾਂ ਪ੍ਰਸ਼ਾਸਨ ਤੋਂ ਹੀ ਵਧੀਆ ਤਰੀਕੇ ਨਾਲ ਪਤਾ ਲੱਗ ਸਕਦਾ। ਬਾਕੀ ਮਾਨ ਸਾਹਿਬ ਨੇ ਜੋ ਕਿਹਾ ਵਾ ਵੀ 50,000 ਰੁਪਏ ਤੱਕ ਮੁਆਵਜ਼ੇ ਦੀ ਡਿਮਾਂਡ ਕੀਤੀ ਹੈ ਸੈਂਟਰ ਸਰਕਾਰ ਤੋਂ, ਦੇਖਦੇ ਹਾਂ ਵੀ ਉਹ ਕਿੰਨਾ ਉਹਨਾਂ ਲਈ ਖੜ੍ਹਦੇ ਆ ਕਿਸਾਨਾਂ ਲਈ।
ਠੀਕ।